ਲਓ ਜੀ ਬਾਈ, ਬਾਈ ਨੇ ਬਕਸਾ ਚਾਰੇ ਪਾਸੇ ਦੇ ਬੰਦ ਕਰਤਾ, ਕਹਿੰਦਾ ਮੌਕੇ 'ਤੇ ਖੋਲਣਾ ਹੈ। ਅੱਗੇ ਕਿਆ ਹੋ ਗਿਆ?
ਮੀਂਹ ਆ ਗਿਆ ਵੇ,
ਪ੍ਰਧਾਨ ਕੁਝ ਹੋ ਗਿਆ ਬਾਈ, ਅਸੀਂ ਵਿਹਲੇ ਆਏ ਪਏ ਆ, ਪਿੰਡ ਵੀ ਆ ਗਿਆ, ਸੁੰਡੀ ਦੀ ਸਪਰੇਅ ਹੋ ਰਹੀ ਹੈ।
ਠੰਡੀ ਹਾਂ।
ਪ੍ਰਧਾਨ ਕਰਤੀ 505।
ਤੂੰ ਆਹ ਟਾਇਰ ਪਵਾ ਕੇ ਲੈ ਜਾ ਪਿੰਡ ਨੂੰ।
ਲਓ ਜੀ ਬਾਈ, ਛਤਰੀ ਖੋਲਤੀ, ਦੇਖੋ ਕਿਵੇਂ ਦਾ ਲੱਗਦਾ ਟਰੈਕਟਰ।
ਬਸ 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 ਬਸ, ਰੁਕ ਜਾ, ਇੰਨੀ ਉੱਚੀ ਕਾਹਦੇ ਚੱਕਦਾ ਤੂੰ? ਮੈਂ ਛੋਟਾ ਜਿਹਾ ਰਹਿ ਗਿਆ। ਥੱਲੇ ਜਾ ਤੂੰ,
ਹੋਰ ਨਹੀਂ ਚਾਪੀ ਨਿੰਬਲ ਜਾਵੇ।
ਜਾ ਥੱਲੇ ਜਾ ਤੂੰ। ਲੰਬਾ ਹੀ ਬਹੁਤ ਹੈ, ਲੰਬਾ ਕਰ ਲੰਬਾ ਕਰ
ਜਗੇ ਬਾਤ ਓਏ।
ਸਾਰਾ ਜ਼ੋਰ ਤਾਂ ਲੰਬੇ ਪਰੇ ਲਾਤਾ।
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਅੱਜ ਚੱਲੇ ਆ ਬਾਈ ਟਰੈਕਟਰ ਦੇ ਡੈਕ ਲਾਉਣ, ਤੇ ਪਹਿਲਾਂ ਹੁਣ ਵਾਲੀ ਲੁੱਕ ਚੈੱਕ ਕਰੋ ਬਾਈ, ਤੇ ਨਵਾਂ ਡੈਕ, ਨਵਾਂ ਮਿਊਜ਼ਿਕ ਸਿਸਟਮ ਉਹਦੀ ਦਿਖਾਉਂਗੇ ਤੁਹਾਨੂੰ।
ਆ ਜਾੜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ।
ਹਾਂ ਬਾਈ,
ਬਾਈ ਚੱਲ ਰਹੀ ਹੈ ਤਿਆਰੀ, ਸ੍ਰੀ ਕਰਤਾਰਪੁਰ ਸਾਹਿਬ ਜਾਣਾ ਤੁਹਾਨੂੰ ਪਤਾ। 5-6 ਤੇ ਮੈਂ ਕਹਿੰਦਾ 10 ਦਿਨ ਹੋ ਗਏ ਟਰੈਕਟਰ 'ਤੇ ਲੱਗੇ ਨੂੰ, ਸਾਰਾ ਕੰਮ ਕਰਾਤਾ, ਸਰਵਿਸ ਵੀ ਹੋ ਗਈ, ਮਗਰ ਵਾਲਿਆਂ ਨੂੰ ਟੇਪ ਵੀ ਕਰਾਤੀ ਨੇ। ਤੇ ਮਾੜੀ ਮੋਟੀ ਬਾਈ ਜਿਹੜੀਆਂ ਨਾਲੀਆਂ ਤੇ ਚੇਂਜ ਹੋਣ ਵਾਲੀਆਂ, ਇੱਕ ਸਾਨੂੰ ਇਹਦੀ ਡੋਟ ਤੇ ਮੁੜਨ ਵਾਲੀ ਜਿਹੜੀ ਇਸ ਜੈਕ ਨੂੰ ਮੋੜਦੀ ਹੈ, ਇਹ ਵੀ ਨਵੀਂ ਪਾਤੀ, ਆਹ ਵੀ ਨਵੀਂ ਪਾਤੀ, ਤੇ ਸਲਫ ਦਾ ਵੀ ਟੋਟਲੀ ਕੰਮ ਕਰਾਤਾ।
ਡੀਜ਼ਲ ਵਾਲੀ ਬੈਗ।
ਬਾਕੀ ਹੌਰਨ ਮੁੰਡੇ ਨੇ ਬਾਕੀ ਇਹ ਕਰਦਾ ਬਾਈ। ਹੁਣ ਬਾਕੀ ਇਹਦਾ ਪਤਾ ਜੇ ਕਿਆ ਕਰੂੰਗਾ। ਡਾਊਨ ਸੀਲਿੰਗ ਵੀ ਕਰਾਉਣੀ ਆ,
ਆਹੋ ਦੇਖਦੇ ਉੱਥੇ ਜਾ ਕੇ ਹੁਣ।
ਇਹਨੂੰ ਪੁੱਛ ਲੈ ਮਾੜਾ ਜਿਹਾ।
ਹਾਂ, ਕੀ ਕਰਨਾ?
ਕਰਾਉਣਾ ਡੈਕ ਲਾਉਣਾ ਹੈਂ, ਛੋਟਾ ਕਿ ਬੜਾ?
ਛੋਟਾ ਜਿਹਾ ਕਪੜਾ,
ਬੜਾ। ਅੱਛਾ ਠੀਕ ਆ, ਸਾਈਕਲ ਹੀ ਚੱਕ ਲੈ।
ਸਾਈਕਲ ਹੀ ਚੱਕ ਲਓ ਆਪਣੀ।
ਹੋਰ ਬਾਈ।
ਬਾਪੂ ਇੱਧਰ ਵੀ ਖੰਜੂਰਾ ਹੈਗਾ ਇਹ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਉਹ ਜਾ ਬਾਬੇ ਨਾਲ ਜਾਇਆ ਪਰ ਮਾੜਾ ਜਿਹਾ ਜਾ।
ਕੋਠੇ ਪਰ ਜਾਇਓ ਤੇ
ਹਾਂ ਜਾਇਆ। ਹਾਂ ਆ ਵਧੀਆ ਚੱਲ ਹੋ ਜਾਣਾ।
ਬਾਕੀ ਬਾਈ ਸਾਰੇ ਦਿਨ ਲੱਗ ਜਾਣਾ। ਉਹਨੇ ਮੁੰਡੇ ਨੇ ਸਾਜਰੇ ਬੁਲਾਇਆ, ਕਹਿੰਦਾ 9 ਵਜੇ ਆ ਜੀ, ਸਾਰਾ ਦਿਨ ਲੱਗ ਜਾਣਾ ਅੱਜ ਦਾ, ਕੱਲ੍ਹ ਦਾ ਵੀ।
ਸਾਰਾ ਦਿਨ ਲੱਗ ਜੂਗਾ। ਅੱਛਾ ਫਿਰ ਟਰੈਕਟਰ ਚੱਲ ਉੱਥੇ ਖੜਾਏ ਚਾਹੇ ਉਹਦੇ ਕੋਲ ਜੇ ਖੜਦਾ ਹੋਇਆ।
ਹਾਂ, ਅੱਜ ਦਾ ਦਿਨ ਸਾਰਾ ਹੀ ਲੱਗ ਜਾਣਾ, ਕਿਉਂਕਿ ਬਾਈ ਪਹਿਲਾਂ ਡੈਕ ਵਾਲੀ ਪੇਟੀ ਬਣਾਉਣੀ ਹੈ, ਫਿਰ ਸੈਟਿੰਗ ਸ਼ੂਟਿੰਗ ਕਰਨੀ, ਟਾਈਮ ਲੱਗ ਜਾਂਦਾ ਉਸ ਚੀਜ਼ ਨੂੰ।
ਉਹ ਨਟਾਂ ਦਾ ਦੇਖ ਲਈ ਕਿਆ ਹੋਊਗਾ, ਜਿਹੜੇ ਜੂ ਪੈਪ ਦੇ ਵਿੱਚ, ਜਿਹੜੇ ਜੂ ਪੈਪ ਦੇ ਵਿੱਚ ਨਟ ਆ ਨਾ, ਉਹਨਾਂ ਦਾ ਦੇਖ।
ਹੈਂ, ਉਹ ਲੰਬੇ ਪੈ ਜਾਣੇ, ਪੱਤੀ ਪਾ ਦੂਗਾ ਵਿੱਚ ਕਿ ਨਹੀਂ?
ਅੱਛਾ ਠੀਕ ਆ, ਦੇਖ ਲਈ ਜਿੱਕਣਾ ਐਡਜਸਟ ਹੋਇਆ। ਬਾਕੀ ਚਲੋ ਬਾਈ ਚੱਲ ਰਿਹਾ ਕੰਮ। ਹਾਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਇਹ ਚੱਲਿਆ ਬਾਈ ਡੈਕ ਲਾਉਣ।
ਸਤਿ ਸ੍ਰੀ ਅਕਾਲ ਜੀ। ਤੂੰ ਕਦੇ ਛਤਰੀ ਖੋਲ ਦਿੰਦਾ, ਕਦੇ ਕਹ ਦਿੰਦਾ ਮੈਨੂੰ। ਆ ਵੀ ਫੁੱਫੜਿਆ ਤੇਰਾ ਉਰਲਾ ਵੀ।
ਹਾਂ
ਬਾਈ ਛਤਰੀ ਨਹੀਂ ਖੋਲੀ ਹੈਗੀ, ਵਿੱਚ ਵਾਲ
ਹਾਂ,
ਛਤਰੀ ਨਹੀਂ ਡੱਕੇ ਹੋਏ।
ਡੈਕ ਹੀ ਖੋਲਿਆ।
ਨਹੀਂ ਉਹ ਤਾਂ ਸੱਚੋ ਹਸਵੀਰ ਖੋਲੀ ਫਿਰਦਾ ਤਾ, ਉਹ
ਹਾਂ
ਭੁਲੇਖਾ ਲੱਗਦਾ
ਭੁਲੇਖਾ ਲੱਗਦਾ, ਦੋਵੇਂ ਲਾਲ ਜਿਹੇ ਆ ਨਾ, ਤਾਂ ਕਰਕੇ ਨਵੇਂ ਨਵੇਂ ਦੇ ਦੋਵੇਂ।
ਛਤਰੀ ਦਾ ਨੇ ਖੋਲਤੀ।
ਅੱਡਾ।
ਉਦਾਂ ਬਾਈ ਉੱਚਾ ਜਿਹਾ ਲੱਗਦਾ ਹੁਣ ਪਿੱਛੇ ਬਗੈਰ ਡੈਕ ਤੇ ਖੁੱਲਾ ਜਿਹਾ।
ਹਾਂ
ਹਾਂ,
ਹੈਂ, ਲੁੱਕ ਜੀ ਬਦਲੀ ਵੀ ਇਹਦੀ ਹੁਣ।
ਵਿਊ ਪੈਪ ਉੱਚਾ ਲੱਗਦਾ,
ਨਾ ਹੁਣ ਤਾਂ ਡੈਕ ਦਾ ਕੀ ਕਰਨਾ?
ਵਿਊ ਪੈਪ ਉੱਚਾ, ਡੈਕ ਵਿੱਚ ਵਿੱਚ ਲਾਉਣਾ ਇਹਦੇ।
ਅੱਛਾ, ਵਿੱਚ ਵਿੱਚ ਬਕਸਾ ਤਿਆਰ ਕਰਾਉਣਾ ਹੈ।
ਹਾਂ
ਉਹ ਬਕਸੇ ਦਾ ਕਿਆ ਕਰਿਆ ਹੁਣ?
ਉਹ ਵੇਚ ਚੱਲੀ ਜਿਹਨੇ ਬਣਾਇਆ ਤਾਂ ਮੁੰਡਾ
ਉਹ ਉਹੀ ਲੈ ਗਿਆ ਬਾਈ ਜਿਹਨੇ ਬਣਾਇਆ ਤਾਂ।
ਇਹ ਤੇ ਆਪਾਂ ਟਰੈਕਟਰ ਲੈ ਕੇ ਆਏ।
ਹੂੰ।
ਹਾਂ,
ਉਹ ਕਹਿੰਦਾ ਬਾਈ ਮੈਂ ਹੀ ਬਣਾਇਆ ਤਾਂ ਹੈ ਵੀ ਮੈਂ ਹੀ ਲੈ
ਹਾਂ,
ਕਹਿੰਦਾ ਮੈਨੂੰ ਦੇ ਦੇ, ਅਸੀਂ ਕਿਹਾ ਚੱਲ ਲੈ ਜਾ।
ਜਾਣਾ। ਮੈਂ ਕਿਹਾ ਚੱਲ ਠੀਕ ਆ ਬਾਈ, ਤੂੰ ਲੈ ਜਾ।
ਨਾ ਉਹਨੂੰ ਫੋਨ ਕਰਿਆ ਤਾਂ ਉਹਨੇ ਵੀਡੀਓ ਦੇਖ ਕੇ ਗਿਆ ਤਾਂ।
ਵੀਡੀਓ ਦੇਖ ਲਿਆ,
ਵੀਡੀਓ ਦੇਖ, ਉਹਨੇ 5-7 ਦਿਨ ਪਹਿਲਾਂ ਹੀ ਦੇਖ ਲਿਆ ਤਾਂ ਵੀ ਇਹ ਵੇਚਣ ਦੀ ਸੰਭਾਵਨਾ ਚ ਹੈਗੇ, ਇਹਨਾਂ ਨੇ ਬਦਲ ਦੇਣਾ।
ਅੱਛਾ,
ਸੁਣਨ ਲੱਗ ਗਿਆ ਗੱਲ।
ਜੇ ਸਲਾਹ ਜੀ ਚੱਲਦੀ ਦੀ ਵਿਆਹ ਵੀ ਕਰਾਉਣਾ, ਉਹ ਵੀ ਕਰਾਉਣਾ, ਉਹ ਸਮਝ ਗਿਆ ਬਾਈ।
ਉਹ ਸਮਝੇ ਆ ਵੀ ਇਹਨਾਂ ਨੇ ਇਹਦਾ ਲਾ ਦੇਣਾ, ਲਾਂਬੂ ਕਰ ਦੂੰਗੇ।
ਹਾਂ।
ਉਹਨੇ ਕਿਹਾ ਵੀ ਮੈਂ ਹੀ ਦੋ ਮਾਰ ਲਵਾਂ।
ਹੂੰ।
ਨਾ ਹੁੰਦਾ ਬੰਦੇ ਨੂੰ ਜਿਹੜਾ ਆਪਣੇ ਰੀਝ ਨਾਲ ਤਿਆਰ ਕਰਾਈ ਵੀ ਚੀਜ਼, ਬੰਦਾ ਉਹਨੂੰ ਕਿੱਥੇ ਭੁੱਲਦਾ ਛੇਤੀ ਛੇਤੀ।
ਹੂੰ।
ਉਹ ਹੋ ਜਾਂਦਾ।
ਹਾਂ,
ਸਪੀਕਰ ਵੀ ਵਧੀਆ ਪਵਾਏ ਪਏ ਬਾਈ, ਪੇਟੀ ਵਧੀਆ ਬਣਾਈ ਪਈ, ਟੇਪ ਵੀ।
ਵਧੀਆ ਮਜ਼ਬੂਤ ਬਹੁਤ ਹੈ।
ਉਹਨੂੰ ਪਤਾ ਉਹਨੂੰ ਵੀ ਕਿਹੜਾ ਮਟੀਰੀਅਲ ਲਾਇਆ ਵਾ।
ਹੂੰ।
ਨਹੀਂ ਭਾਈ, ਉਹ ਹੈ ਮਜ਼ਬੂਤ ਬਣਾਇਆ ਉਹਨੇ,
ਬਾਈ ਤੈਂ ਵੀ ਦੇਖਿਆ ਚੱਲਦਾ ਵਧੀਆ ਵੱਜਦਾ ਤਾਂ, ਆਵਾਜ਼ ਨਹੀਂ ਦੀ ਵੜਦੀ।
ਵਧੀਆ ਵੱਜਦਾ ਤਾਂ ਹੈ ਨਾ। ਹਾਂ ਹਾਂ,
ਉਹਨੇ ਮੁੰਡੇ ਨੇ ਬਣਾਇਆ ਵੀ ਵਧੀਆ ਤਾਂ ਦੱਸਦਾ ਹੀ ਤਾਂ ਬਕਸਾ ਹਿੱਲਿਆ ਨਹੀਂ ਹੁਣ ਤੱਕ।
ਉਹ ਬਾਈ ਸਪੀਕਰ ਤੇ ਹੁਣ ਬੇਸਾ ਪੈਣੀ ਹੈ ਬਾਈ, ਇੰਨਾ ਫਰਕ ਹੈ।
ਬਸ
ਹੁਣ ਡੰਮ ਡੰਮ ਕਰਾਉਣੀ ਆ, ਪਹਿਲਾਂ ਡੰਗ ਡੰਗ ਹੁੰਦੀ ਸੀ,
ਪਹਿਲਾਂ ਆਵਾਜ਼ ਤੀ, ਹੁਣ ਬਾਅਦ ਡੁੰਮ ਡੁੰਮੇ ਸੁਣਨੀ ਹੈ
ਹੁਣ ਡੁੱਬ ਡੁੱਬ ਹੁੰਦੀ। ਦਿਮਾਗ ਨੂੰ ਬਹੁਤ ਫਰਕ ਪਾਉਂਦੀ ਹੈ ਜਿਹੜੀ ਬੇਸ ਆ ਨਾ, ਜਾਂ ਵੱਜਦੀ ਹੈ ਨਾ ਆ ਆਪਣੇ ਵੱਜਣੀ ਵੀ ਸਿਰ ਕੋਲ ਆ।
ਆਪਾਂ ਨੇ। ਨਾ ਨਾ ਬਾਈ, ਸਾਹਮਣੇ ਨੂੰ ਨਹੀਂ ਪਾਉਣੀ, ਥੱਲੇ ਨੂੰ ਪਾਉਣੀ ਉਹ।
ਇੱਕ ਚੁੰਬਕ ਆ ਜਿਹੜੀ ਉਹਦੇ ਮਗਰ ਚੁੰਬਕ ਹੁੰਦੀ ਹੈ, ਸਭ ਤੋਂ ਵੱਧ ਤਾਂ ਉਹ ਨੁਕਸਾਨਦੇਹ ਹੈ।
ਇੱਕ ਬਾਈ ਜਿਹੜੀ ਇਹ ਮੂਰੇ ਨੂੰ ਪੈਂਦੀ ਇਹ ਜ਼ਿਆਦਾ ਵੱਜਦੀ, ਜਿਹੜੀ ਹੇਠਾਂ ਨੂੰ ਪੈਂਦੀ ਉਹਦਾ ਫਰਕ ਹੈ।
ਉਹ ਜਿਹੜੀ ਚੁੰਬਕ ਆ, ਚੁੰਬਕ ਕੰਮ ਕਰਦੀ ਆ।
ਹੂੰ।
ਬੇਸ ਦੇ ਪਿੱਛੇ ਜਿਹੜਾ ਧੁਰਾ ਆਉਂਦਾ, ਚੁੰਬਕ ਹੁੰਦੀ ਉਹਦੇ ਚ।
ਚਲੋ ਬਾਕੀ ਬਾਈ ਅੱਜ ਸਾਰਾ ਦਿਨ ਲੱਗ ਜਾਣਾ ਹੁਣ ਉੱਥੇ ਹੀ। ਮੈਂ ਕਿਹਾ ਬੇਲੇ ਜਾਣਾ ਬਾਈ, ਬੇਲੇ।
ਕਿਹਦੇ ਕੋਲ ਜਾਣਾ, ਕਿਹਦੇ ਕੋਲ ਆਉਣਾ? ਅੱਛਾ, ਅਰੇ ਉਹ ਵੀ ਕਰਾਉਣੀ ਡਾਊਨ ਸੀਲਿੰਗ ਵਾਲਾ ਵਗੈਰਾ ਦਾ।
ਹੂੰ।
ਛੱਡਦੇ ਨਹੀਂ ਇਹ। ਲਾਉਂਗੇ 50,000 ਰੁਪਏ, ਲਾਉਂਗੇ 50,000 ਰੁਪਏ।
ਹਟਦੇ ਨਹੀਂ ਬਾਈ। ਬਾਈ ਦੇ ਗਾਣੇ ਕਹਿੰਦੇ ਸਕਾਟ ਟਰੈਕਟਰ ਚੱਲਦਾ ਜਾਂਦਾ।
ਹੋਰ ਕਿਆ, ਠੀਕ ਹੈ ਗੱਲ।
ਮੈਂ ਅੱਡੇ ਪਰ ਗਿਆ ਪਿਆ, ਉੱਥੇ ਵੀਰ ਆਇਆ ਮੁੱਢੇ ਪਰ ਦੇ, ਕਹਿੰਦਾ ਕਿੰਨੇ ਟਾਇਰ ਪੈ ਗਏ?
ਹਾਂ
ਮੈਂ ਕਿਹਾ ਬਾਈ ਵੀ 18,500 ਦੇ ਮੂਹਰੇ ਵਾਲੇ, 48,500 ਦੇ ਪਿੱਛੇ ਦੇ, 9,000 ਦੇ ਰਿਮ।
ਹਾਂ
ਕਹਿੰਦਾ ਇੰਨੇ ਦਾ ਟਾਇਰ ਸਕਾਟ ਟਰੈਕਟਰ ਆਇਆ ਹੁੰਦਾ
ਹਾਂ, ਨਾ ਠੀਕ ਆ।
ਮਸ਼ੀਨਰੀ ਦੇ ਨਾਲ ਹੈ।
ਜਿੰਨੇ ਦੇ ਟਾਇਰ ਆ।
ਹਾਂ, ਉਹ ਹੁਣ ਜੱਟਾਂ ਦੇ ਮੁੰਡਿਆਂ ਨੂੰ ਹੋ ਗਿਆ ਸ਼ੌਂਕ ਟਰੈਕਟਰਾਂ ਦੇ। ਪਹਿਲਾਂ ਕਿੱਥੇ ਤੇ, ਪਹਿਲਾਂ ਉਹ ਜੀਟਰ ਅਸੀਂ ਲਿਆਉਣਾ ਘਸਿਆ ਦਾ।
ਹੂੰ।
ਹਾਂ, ਕਿਹੜਾ ਜੀ ਸਾਡੇ ਜਨਮ ਤੇ ਵੀ ਪਹਿਲਾਂ ਦੱਸਿਆ, 83 ਦਾ ਜਨਮ ਹੈ, 80 ਮਾਡਲ ਲਿਆਉਂਦਾ ਜੀ। ਲੈ ਜੀ ਇਹ 85 ਲਿਆਉਂਦਾ, ਹੌਲੀ ਹੌਲੀ 90 ਪਰ ਆ ਗਏ, ਹੌਲੀ ਹੌਲੀ 2000 ਪਰ ਆ ਗਏ।
ਫਿਰ ਨਹੀਂ ਹੋ ਲਿਆਂਦਾ।
ਹੁਣ ਤਾਂ ਜਿਹਨੂੰ ਮਰਜ਼ੀ ਪੁੱਛ ਲੈ, ਸਾਰੇ ਹੀ ਕਹਿੰਦੇ ਜੀ 2000 ਲਗਭਗ ਮਾਡਲ ਸਾਰਿਆਂ ਕੋਲੇ 2000 ਤੇ ਉੱਪਰ ਆਉਣਾ ਹੈ, ਕੋਈ ਹੋਊਗਾ ਜਿਹਦੇ ਕੋਲ।
ਸਹੀ ਗੱਲ ਹੈ ਬਾਈ। ਨਾਲੇ ਯਾਰ ਇੱਕ ਵਾਰ ਟਾਇਰ ਪਏ, ਮੈਂ ਕਹਿੰਦਾ ਇਹ ਹੁਣ ਘਸਣੀ 10 ਸਾਲ।
ਪਤਾ ਇੱਕ ਕਿਆ ਗੱਲ ਹੈ, ਪੀਟੀਓ ਦਾ ਜ਼ਮਾਨਾ ਆ ਗਿਆ।
ਹਾਂ,
ਹਾਂ, ਪੀਟੀਓ ਦਾ
ਸੁਪਰ ਸੀਡਰ, ਰੋਟਾਵੇਟਰ, ਕੋਈ ਵੀ ਚੀਜ਼ ਆ, ਆਲੂ ਵਾਲੀ ਮਸ਼ੀਨ, ਸਾਰਾ ਪੀਟੀਓ ਦਾ ਜ਼ਮਾਨਾ ਆ ਗਿਆ।
ਤਾਂ ਕਰਕੇ ਬਦਲਨੇ ਪਏ।
ਪੁਰਾਣੇ ਟਰੈਕਟਰ ਪੀਟੀਓ ਹੈ ਤਾਂ ਵਧੀਆ ਸੀ।
ਨਾਲੇ ਇੱਕ ਹੈ ਬਾਈ, ਇੱਕ ਵਾਰ ਟਾਇਰ ਪੈ ਜਾਵੇ ਕੰਪਨੀ ਦੇ, ਫਿਰ ਘਸਦੇ ਵੀ ਨਹੀਂ ਹੈਗੇ
ਉਹ ਆਪਣੇ ਦੇਖ ਲੈ ਕਾਦ ਹੁੰਦਾ ਤਾਂ 27 ਦਾ ਟਰੈਕਟਰ ਸੋਝੀ ਦਾ ਟਾਈਮ ਦੀ, ਉਹ ਜੱਦੀ ਪੁਲੀ ਪਈ ਆ ਉਹਦੀ ਪੀਟੀਓ ਵਾਲੀ।
ਫੇਰ। ਹਾਂ ਬਾਈ, ਉਹ ਮੈਂ ਵੀ ਦੇਖਿਆ ਜਾਂ ਮੂਹਰੇ ਸਟਾਰਟ ਕਰੇ ਕਰਦੇ ਤੇ।
ਹਾਂ, ਉਹ ਕਈ ਵਾਰ ਪੁਲੀ ਨਾਲ ਵੀ ਸਟਾਰਟ ਕਰ ਦਿੰਦੇ,
ਦੋਈ
ਹਾਂ।
ਗੇਅਰ ਪਾ ਕੇ ਰੱਸਾ ਲਪੇਟ ਕੇ ਨਾ ਪਿੱਛੇ ਤੇ ਪੁਲੀ ਨਾਲੇ ਸਟਾਰਟ ਕਰ ਦਿੰਦੇ ਤੈਨੂੰ, ਉਹ ਵੀ ਟਾਈਮ ਤੇ।
ਹੂੰ।
ਹੁਣ ਤਾਂ ਕਹਿੰਦੇ ਘਰਕ ਚਾਰੇ ਟਰੈਕਟਰ ਸਟਾਰਟ। ਅਸੀਂ ਵੀ ਉਹ ਇਹ ਗੱਲਾਂ ਹੈਗੀਆਂ ਜਦ ਸਾਡੇ ਕੋਲ ਪੁਰਾਣਾ ਟਰੈਕਟਰ ਹੁੰਦਾ ਤਾ, ਹੈਂ, ਆਲੇ ਦੁਆਲੇ ਇੱਥੇ ਕਿ ਬੜੇ ਟਰੈਕਟਰ ਆ ਕੇ ਸੈਲਫ ਸਟਾਰਟ, ਅਸੀਂ ਸੋਚਦੇ ਹੁੰਦੇ ਵੀ ਸਾਲਾ ਸੈਲਫ ਸਟਾਰਟ ਟਰੈਕਟਰ ਅਸੀਂ ਵੀ ਲੈ ਲੂਗੇ ਕਦੇ।
ਹੂੰ
ਹੌਲੀ ਹੌਲੀ ਜੀਟਰ ਪਰ ਬੈਟਰੀ ਰਖਾਈ, ਫਿੱਟ ਫੁੱਟ ਕਰਾ ਕੇ ਸਾਲੇ ਦੀ, ਉਹਨੂੰ ਸੈਲਫ ਸਟਾਰਟ ਕਰਿਆ, ਉਹ 4 ਕੁ ਮਹੀਨੇ ਚੱਲਿਆ, ਚਾਰਜਿੰਗ ਕਰ ਦਿੰਦਾ। ਜਦ ਕਿਹੜੇ ਇੰਨਾ ਪਤਾ ਹੁੰਦਾ ਤਾ ਵੀ ਹਾਂ ਕਿਆ ਦੇਖਣਾ ਕਿਆ ਨਹੀਂ।
ਹੂੰ
ਜਦ ਨੂੰ ਬੈਟਰੀ ਡੈੱਡ ਹੋ ਗਈ, ਇਹਨਾਂ ਨੂੰ ਵਾਹਿਗੁਰੂ ਵਾਹਿਗੁਰੂ ਹੋ ਗਈ।
ਹਾਂ ਹਾਂ,
ਵਧੀਆ ਹੁੰਦਾ ਬੁਲਾ ਲੈ।
ਉਹ ਤਾਂ ਬਾਈ ਨਹੀਂ ਆਉਂਦਾ ਵਜਾ।
ਮਾਸੜ ਕਿਹੜਾ ਲਿਆ ਆ?
ਮਾਸੜ ਨੇ ਬੱਚਾ ਦਿਖਾਉਣਾ ਨਹੀਂ, ਇਹ ਬੱਚਾ ਨਹੀਂ ਦਿਖਾਉਣਾ ਉਹਨੇ।
ਮਲਕੀਤ ਬਾਈ ਕਿੱਥੇ ਲਿਆ ਇਹ? ਬਾਈ ਅੱਜ ਚੱਲੇ ਡੈਕ ਲਵਾਉਣ, ਉਹ ਕਹਿੰਦਾ ਇਹ ਤੇ 12ਵਾਂ ਮਲਕੀਤ ਬਾਈ ਦਾ ਨੰਬਰ ਆ, ਆਪਣਾ ਪਹਿਲਾਂ ਲਵਾ ਲਓ।
ਤੇ ਉਹਨੂੰ ਮੈਂ ਲੈ ਕੇ ਆਉਣਾ।
ਕੌਣ ਅਸੀਂ ਫੁਆਰਾ ਲੱਗੇ ਹੋਏ ਪਹਿਲਾਂ।
ਬੇਲੇ ਵਾਲਾ, ਬੇਲੇ ਵਾਲਾ ਮੁੰਡਾ ਕਹਿੰਦਾ ਵੀ ਹਰਸ਼ਵੀਰ ਦੀ ਛਤਰੀ ਕਰਨੀ ਹੈ।
ਕਿਹੜਾ
ਮੈਂ ਕਿਹਾ ਕੋਈ ਨਹੀਂ।
ਡਾਕਟਰ ਤੋਂ ਸਭ ਕੁਝ ਆ ਫਿਰ।
ਹਾਂ, ਉਹ ਕਹਿੰਦਾ ਵੀ ਸਾਜਰੇ ਆ ਜੀ ਯਾਰ, ਕਹਿੰਦਾ ਵੀ ਸ਼ਾਮ ਨੂੰ ਨਾ ਆਈ ਫਿਰ ਕਾਹਨੂੰ ਗੇੜਾ ਕਰਨਾ ਤਾਂ ਆਪਣਾ। ਮੈਂ ਕਿਹਾ ਠੀਕ ਹੈ।
ਅੱਜ ਲਾਉਣ ਜਾਣਾ, ਹੋ ਗਿਆ ਤਿਆਰ।
ਅੱਜ ਡੈਕ ਬਣਾਉਂਗਾ ਉਹ ਕਹਿੰਦਾ ਦਿਨ ਚ।
ਮੀਂਹ ਤਾਂ ਇਹੀ ਨਹੀਂ ਪੈਣ ਦਿੰਦੇ।
ਕਾਤੇ ਬਾਈ?
ਗੈੜ ਫੰਗਾ ਮੰਗ ਕੱਪੜਿਆਂ ਤੇ ਬਾਹਰ ਰਾਤ ਵੀ ਇੱਕ ਨਹੀਂ ਫਿਰਦਾ ਤਾਂ ਹੁਣ ਵੀ ਇੱਕ ਨਹੀਂ ਫਿਰਦਾ।
ਗਰਮੀ ਹੋ ਇੰਨੀ ਸੱਜ ਰਹੀ ਆ। ਦੇਖੋ ਬਾਈ ਸਵੇਰ ਟਾਈਮ ਦੀ ਗਰਮੀ
ਠੀਕ ਹੈ ਹੁਣ। ਚਲੋ ਠੀਕ ਹੈ।
ਹੈ ਬਾਈ।
ਮਰੀ ਤਾਂ 7 ਵਜੇ ਨਾ ਹੁੰਦੇ ਦਿਹਾੜੀ ਤੇ, ਗਰਮੀ ਫੇਰ ਉਹੀ ਜੀ।
ਅੱਜ ਪਾਵਰ ਸਾਜਰੀ ਚਲੇ ਗਈ।
ਪਤਾ ਨਹੀਂ ਕਿਆ ਹੋ ਗਿਆ ਯਾਰ।
ਮੈਂ ਬੱਚਾ ਲੈ ਕੇ ਆਉਣਾ, ਮੈਂ ਬੱਚਾ ਲੈ ਕੇ ਆਉਣਾ,
ਉਹ ਮੰਡ ਵੀ ਜਾਣਾ ਕੀ।
ਜਾਣਾ ਤਾਂ ਹੈਗਾ ਬਾਹਰ।
ਕਿਆ ਕਹਿੰਦਾ? ਬੱਚਾ ਲੈ ਕੇ ਆਉਣਾ ਬਾਈ ਟੋਜਰ ਬਾਈ ਬੱਚਾ ਲੈ ਕੇ ਆਉਂਦਾ ਰਾਜਾ ਬਾਈ, ਟਰੈਕਟਰ ਲਈ ਫਿਰਦਾ ਛੋਟਾ ਜਿਹਾ।
ਹਾਂ, ਮੈਂ ਲੈ ਕੇ ਆਉਣਾ ਉਹਨੂੰ।
ਚਲੋ ਬਾਕੀ ਚੱਲਦੇ ਬਾਈ ਹੁਣ ਆਮਗੜੀ ਕੋਲ ਨੂੰ, ਦਿਖਾਉਂਦੇ ਤੁਹਾਨੂੰ ਵੀ ਕਿਆ ਕੰਡੀਸ਼ਨ ਹੈ, ਕਿਆ ਸਿਸਟਮ ਹੈ, ਕਿਹੜੀ ਪੇਟੀ ਪੂਟੀ ਲਾਉਣੀ ਉਹਨੇ। ਹੋ ਗਿਆ ਸਾਫ ਸਾਫ ਤਾਂ ਵੈਸੇ ਮੈਂ ਕੱਪੜਾ ਜਿਹਾ ਮਾਰ ਲਿਆ ਤਾਂ।
ਸਾਰੇ ਪੂਰੇ ਫਸ ਗਏ
ਵੈਸੇ ਬਾਈ ਇੱਕ ਵਾਰ ਘਰ ਖੜੇ ਪਾ ਮਿੱਟੀ ਬਹੁਤ ਪੈਂਦੀ, ਲਿਬੜ ਜਾਂਦਾ ਸਾਰਾ ਹੀ।
ਕਰਦਾ ਹੈ ਨਾ, ਕਰਦਾ ਮੌਸਮ, ਹਵਾ ਚੱਲਦੀ ਹੈ।
ਹੂੰ ਹੂੰ ਉਹ ਇੰਨਾ ਭੱਜਦਾ ਬਾਈ, ਇੰਨਾ ਭੱਜਦਾ।
ਗੱਡੀ 'ਚ ਬਿਠਾ ਲੈ।
ਹਾਂ ਮੈਂ ਕਿ ਦੱਸ ਕਿਹੜਾ ਲੈ ਕੇ ਜਾਣਾ
ਮੈਂ ਕਿਹਾ ਹੁਣ ਗੋਦੀ 'ਚ ਬਿਠਾਲਣਾ।
ਹੈ?
ਹਾਂ,
ਇਹ ਨਾ ਜਿੱਕਣੀ ਜਿਹੜੀ ਸਪੀਡ ਕੇ ਲਿਆਂਦਾ ਨਾ, ਮੋੜ ਪਰ ਹੌਲੀ ਰੱਖਿਆ ਕਰੋ ਥੋੜਾ ਜਿਹਾ।
ਨਾ ਨਾ, ਇਹ ਤਾਂ ਗਲੋਟ ਨਹੀਂ ਦਵਾਉਣੀ ਦਵਾਉਣੀ ਤਾਂ ਸੌਦਾ ਆਪਾਂ ਨੇ ਕਰਨਾ ਤਾਂ ਸੌਦਾ ਟੈਂਕਰ ਦਾ।
ਇਹਨੇ ਆਪਣੇ ਵਜਨ ਗੱਲ ਦਾ।
ਲਓ ਜੀ ਬਾਤ ਤੇ ਚੱਲੇ ਬਾਈ ਬੇਲੇ ਵੱਲ ਨੂੰ, ਰੇਸ ਦਾ ਫਾਇਦਾ ਬਾਈ। ਲਓ ਜੀ ਬਾਈ ਪਹੁੰਚ ਗਏ ਡੈਕ ਵਾਲੇ ਬਾਈ ਕੋਲ। ਨਾਲੇ ਪੇਂਟਰ ਹੈ ਬਾਈ, ਪੇਂਟਰ ਦਾ ਵੀ ਕੰਮ ਵਧੀਆ ਹੈ, ਪੇਂਟ ਕਰਦਾ।
ਹੁਣ ਤਾਂ ਇਹਦੇ ਨਾਲ ਪਤਲੀ ਵੀ
ਇੱਧਰ ਆਪਣਾ ਬਕਸਾ ਤਿਆਰ ਹੋ ਰਿਹਾ ਬਾਈ,
ਪਾਣੀ ਆ ਗਿਆ ਤਾਂ।
ਹੇਠਾਂ ਨੂੰ ਬੇਸਾਂ ਵਾਲਾ ਦੋ।
ਪਰ ਛੱਤੀ ਬਣਾਉਣ ਸਾਰੀ ਲੰਬੀ ਜ਼ਿਆਦਾ ਜੇ ਇਹ ਭਾਵੇਂ ਇੰਨਾ ਪੱਲਿਆਂ ਦਾ ਲੰਬੀ ਜ਼ਿਆਦਾ 40 ਫੁੱਟ ਲੰਬੀ ਹੈ। 4 4 ਲੀਟਰ ਦੀ ਜਾਂਦੀ ਚੌਕ। ਜਿੰਨਾ ਕੁ ਕੱਟਦਾ ਉਨਾ ਕੁ ਠੰਡਾ ਸਿੱਟ ਲੈਂਦਾ ਗਲਾਸ।
ਕਿਆ ਹੋ ਗਿਆ? ਤੰਗ ਕਰ ਲਿਆ ਜੱਗੇ ਨੇ?
ਜਿੰਨਾ ਕੁ ਕੱਟਦਾ ਉਨਾ ਕੁ ਠੰਡਾ ਸਿੱਟ ਲੈਂਦਾ।
ਨਾ ਨਾ,
2 ਲੀਟਰ ਵਾਲੀ ਬੋਤਲ ਕੱਲਾ ਪੀ ਗਿਆ। ਜ਼ੋਰ ਲੱਗਦਾ ਕੈਲੰਡਰ ਦਾ ਪੀਂਦਾ ਆਪ ਆ।
ਨਹੀਂ ਉਹ ਕਿਆ ਹਾਲ ਆ ਬਾਈ ਤੇਰਾ?
ਵਧੀਆ ਜੀ ਐਨ।
ਕੰਮ ਓਕੇ ਹੋਊਗਾ ਬਣਾਇਆ ਨਾ ਹੁਣ। ਜੱਗਾ ਕਾਹਦੇ ਵਾਸਤੇ ਆਇਆ?
ਇੱਕ ਜੱਗਾ ਦੇਖਣ ਵਾਸਤੇ
ਰਾਖੀ ਰਾਖੀ ਰਾਖੀ
ਰਾਖੀ।
ਰਾਖੀ ਆਇਆ। ਜੱਗੇ ਨੇ ਪਲਾਈਆਂ ਦੇਖ ਲਈਆਂ ਵਾਲੀਆਂ, ਕਹਿੰਦਾ ਪਤਲੀਆਂ ਨਾ ਲਾ ਦੇਵੇ ਕਿਤੇ।
ਹਾਂ,
ਧਾਰਾ ਨਹੀਂ ਕਰ।
ਇੰਨਾ ਵਹਿਮ।
ਲੈ ਜੱਗੇ ਨੇ 2 ਦਿਨ ਪੱਕੇ
2 ਦਿਨ ਲੱਗ ਜੂਗੇ ਆਪਣੇ ਬਾਈ। ਉਰੇ ਤਾਂ ਉਹ ਕੰਮ ਆ ਵੀ ਟਰੈਕਟਰ ਖੜਾ ਕੇ ਆਪਣਾ ਮੰਜਾ ਲਿਆਓ, ਟੌਰ ਕੇ ਪੈ ਜਾਓ।
ਦੇਖੀ ਜਾਓ, ਦੇਖੀ ਜਾਓ।
ਜਿਵੇਂ ਜੱਗੇ ਪਿਛਲੀ ਵਾਰੀ ਬਾਕੀਆਂ ਬਾਰੇ ਬਾਤ ਆ ਵਿੱਚ ਵਾਰੀ
ਪਿਛਲੀ ਵਾਰ ਪਲਾਈ ਪਾਈ ਸੀ,
ਇਹ ਬਿਮਾਰ ਹੋ ਗਿਆ ਨਾ?
ਬਿਮਾਰ ਹੋ ਗਿਆ ਦਾ।
ਬਿਮਾਰ, ਇਹਨੂੰ ਬੁਖਾਰ ਪਤਾ ਨਹੀਂ ਹੋਇਆ, ਠੰਡ ਨਹੀਂ ਦੀ ਹੈਗੀ ਜੱਗੇ।
ਠੰਡ ਦੀ ਬਹੁਤ, ਠੰਡ ਵੀ ਬਹੁਤ ਸੀ।
ਤੈਨੂੰ ਕੋਈ ਗੱਲ ਕੋਈ ਹੋਰ ਹੋ ਗਈ, ਕਹਿੰਦਾ
ਹਾਂ,
ਬੁਖਾਰ ਤਾਂ ਹੈ।
ਤੇਰੀ ਲੱਤ ਕਰਕੇ ਤੈਨੂੰ
ਇਹ ਇਨਫੈਕਸ਼ਨ ਜੀ ਹੋ ਗਈ ਸੀ ਨਾ, ਬਿਮਾਰ ਹੋ ਗਿਆ ਤਾਂ
ਇੱਕਦਮ ਇੱਕਦਮ ਹੀ ਹੋ ਗਿਆ।
ਡਾਊਨ ਹੋ ਗਿਆ ਤਾਂ।
ਇਹਨੇ ਚਾਹ ਪੀਤੀ, ਠੰਡੇ ਨਹੀਂ ਪੀਤੀ ਦੇਖ। ਚੱਲ ਹੁਣ ਤਾਂ ਗਰਮੀ ਆ, ਉਹ ਤਾਂ ਤੈਨੂੰ ਠੰਡਾ ਪਿਲਾ ਕੇ ਠੰਡਾ ਕਰ ਦੇਣਾ।
ਹੁਣ ਗਰਮੀ ਆ। ਗੱਲ ਤਾਂ ਮੈਂ ਇਹਦੇ ਗੁਟਕੇ ਜਿਹੇ ਸਾਰੇ ਫੂਕਤੇ ਆ ਚੱਕ ਚੱਕ ਕੇ, ਬਾਹਰ ਤੋਂ ਨਹੀਂ ਲਾਈ ਵੀ ਸੀ।
ਕਦੇ
ਬਹੁਤ ਗਰਮੀ
ਇੱਧਰ ਬਾਈ ਵੀਰ ਦੀ ਡਿਊਟੀ ਬਕਸੇ ਬਣਾਉਣ ਪਰ। ਬਕਸਾ ਕਹਿੰਦਾ ਇਹੋ ਜਿਹਾ ਲਾਉਂਗਾ ਵੀ ਜਾਂ ਪਾਣੀ ਕੇ ਧੋਈ ਜਾਈ, ਕੋਈ ਚੱਕਰ ਨਹੀਂ ਹੈਗਾ। ਠੀਕ ਹੈ ਬਾਈ। ਆਹ ਮਸ਼ੀਨ ਜੀ ਦਾ ਹੀ ਮੁੱਲ ਹੈ ਬਾਈ ਸਾਰਾ, ਇਹੀ ਡਿਜ਼ਾਈਨ ਪਾਉਂਦੀ ਆ। ਆਇਆ ਫੋਨ? ਫੋਨ
ਇਹੀ ਆ ਮੇਰਾ।
ਨਾ ਨਾ ਫੋਨ ਆਇਆ।
ਫੋਨ ਨਹੀਂ ਹਲੇ ਆਇਆ।
ਇਹੀ ਹੈ ਮੇਨ ਭਾਈ ਆਹ। ਉਹ ਆਹੀ ਆ ਮੇਨ ਬਾਈ ਟੱਟੂ ਜਿਹਾ ਹੈਂ, ਇਹੀ ਪਾਉਂਦਾ ਡਿਜ਼ਾਈਨ ਬਾਈ। ਬਾਕੀ ਇੱਧਰ ਮੈਸੀ ਟਰੈਕਟਰ ਖੜਾ ਬਾਈ, ਇਹਦਾ ਵੀ ਬੰਪਰ ਮੋਡੀਫਾਈ ਕਰਿਆ, ਸਾਨੂੰ ਦਿਖਾਉਂਦੇ ਆ। ਮਦੁੱਖਾ ਮਦਾਖਾਂ ਬਾਈ ਉੱਪਰ ਆਵਾਜ਼ ਵੀ ਬਣਾਇਆ ਵਧੀਆ ਜੀ। ਲਓ ਜੀ ਬਾਈ, ਬਾਈ ਨੇ ਬਕਸਾ ਚਾਰੇ ਪਾਸੇ ਦੇ ਬੰਦ ਕਰਤਾ, ਕਹਿੰਦਾ ਮੌਕੇ 'ਤੇ ਖੋਲਣਾ ਹੈ। ਬਾਈ ਆਇਆ ਬਾਈ ਹੈ।
ਮਿਹਨਤ ਬਹੁਤ ਆਉਂਦੀ ਆ।
ਹਾਂ ਹਾਂ, ਮਿਹਨਤ।
ਮਾਤੇ ਨੂੰ ਮਿਹਨਤ ਬਹੁਤ ਆਉਂਦੀ ਆ, ਫੱਟੀਆਂ ਫੁੱਟੀਆਂ ਸਵਾ ਕੇ ਲੱਤਾਂ।
ਜੱਗੇ ਇੱਕ ਸ਼ੀਟ ਪੂਰੀ ਖਾ ਗਿਆ ਪਲਾਈ ਦੀ, ਕਟਿੰਗ ਕੁਟਿੰਗ।
ਪਾਰਟੀਸ਼ਨ ਹੁੰਦੀ ਆ ਨਾ ਵਿੱਚ ਪਾਰਟੀਸ਼ਨ ਦੇ ਵਿੱਚ ਬੇਸ ਬਣਾਉਣੀ ਆ। ਜੇ ਹੁਣ ਇਹਦੇ ਵਿੱਚ ਆਹ ਫੱਟੀਆਂ ਨਾ ਪਾਉਂਦਾ ਜਾਂ ਬੇਸਾ ਇੱਧਰ ਲਾ ਦੇ, ਗੱਲੇ ਨਹੀਂ ਬਣਨੀ ਜੋ ਮਰਜ਼ੀ।
ਨਾ ਉਦਾਂ ਇੱਕ ਪਲਾਈ ਦੀ ਸ਼ੀਟ ਖਾ ਗਿਆ ਪੂਰੀ। ਦੇਖ ਲਾ ਉਹ ਗੱਡੀ ਸ਼ੀਟ ਆ ਪਰਲੀ ਸਾਈਡ, ਉਹ ਬੜੀ ਸ਼ੀਟ ਖਾ ਗਿਆ ਇੱਕ ਪੂਰੀ।
ਇਹਦੇ ਝਰੀਆਂ ਜੇ ਪਾਈਆਂ, ਜੇ ਇੱਧਰਲੀ ਬੇਸ ਚੱਲਦੀ ਆ ਤਾਂ ਉਹਦੀ ਇੱਧਰਲੀ ਸਾਈਡ ਤੇ ਹੀ ਹਵਾ ਹੋਣੀ ਆ, ਐ ਨਹੀਂ ਹੈਗਾ ਦੂਜੀ ਸਾਈਡ ਤੇ ਚੱਲੂ।
ਜਿਹੜੇ ਵਿੱਚ ਬਣਾਏ ਆ। ਨਾ ਨਾ ਠੀਕ ਹੈ ਬਾਈ, ਇਹੀ ਤਾਂ ਚੀਜ਼ ਆ ਫਿਰ।
ਇਹੋ ਜਿਹੀਆਂ ਪੱਤੀਆਂ ਨਹੀਂ ਆਉਣੀਆਂ ਬਾਈ, ਆਹ ਪੱਤੀਆਂ। ਹਾਂ ਬਾਈ, ਕਿੱਕਰ ਦੀਆਂ ਬੇਸਾਂ ਲਾਉਣੀਆਂ ਕਿ ਸੋਨੇ ਦੀਆਂ?
ਉਹ ਨਾ ਵੀਰੇ।
ਕਾਹਤੇ ਕਿਆ ਹੋ ਗਿਆ? ਜੱਗੇ ਕਿਹੜੀ ਕਿੰਨੀਆਂ ਲਾਉਣੀਆਂ?
26 ਲਾਉਣੇ ਆ ਕਹਿੰਦਾ।
26। ਬੱਲਾ ਬੱਲਾ, 26 ਬੇਸਾਂ ਲਾਉਣੀਆਂ।
ਹਾਂ ਚੱਲ।
ਉਹ ਆ ਬਾਈ ਦਾ ਟਰੈਕਟਰ ਬਾਈ 52 ਬੰਦਾ ਵੀ ਇੱਕ ਆ, 26 ਬੇਸਾਂ ਲਾਉਣੀਆਂ।
ਉਹ ਫੇਰ ਬਸ ਯਾਰ, ਹੋਰ ਯਾਰ ਢੰਗ ਦੇ ਦੇ
ਹਾਂ, ਜੱਗੇ ਡਰਦਾ ਵੀ ਹੈ,
ਘਰਦਿਆਂ ਦੇ ਡਰਦਾ।
ਜੀ ਕਰਦਾ ਹੈ।
ਬੇਸਾ ਲਵਾ ਕੇ 10 ਦਿਨ ਬਾਹਰ ਰਹਿਣਾ ਪੈਣਾ। ਬੇਸਾ ਲਵਾ ਕੇ ਮਹੀਨਾ ਘਰ ਨਾ ਜਾਏ ਬਸ।
ਘਰਦਿਆਂ ਤੇ ਕਹਿੰਦਾ ਡਰ ਲੱਗਦਾ ਬਾਈ।
ਪਿੰਡ 'ਚ ਨਿਕਲਦਾ ਗੇੜਾ ਤੇ ਆਇਆ।
ਆ ਤੇਰਾ vlog ਜਾ।
ਕਹਿੰਦਾ ਬਾਈ, ਕਹਿੰਦੇ ਪਿੱਛੇ ਨਹੀਂ ਦਿਖਣਾ ਹੈਗਾ। ਫੇਰ ਬਸ ਕਹਾ ਬਾਈ ਆ ਤਿਤਲੀ ਲਵਾ ਲਾ ਭਾਈ, ਦਿਖਾਈ ਤੇਰੇ ਵਿੱਚੋਂ ਦਿਖਦਾ। ਆਏ ਆਏ ਲਵਾ ਲਾ ਭਾਈ, ਗੱਪੇ ਨੀ ਦਿਖਦੇ।
ਇੱਥੇ ਤਾਂ ਦਿਖ ਜਾਣਾ।
ਠੀਕ ਰੀ ਸਾਡਾ ਭਾਂਡਾ ਛੇ ਪਵਾ ਦੇ। ਲਓ ਜੀ ਬਾਈ, ਛਤਰੀ ਦਾ ਵੀ ਨੰਬਰ ਆ ਗਿਆ, ਇਹ ਵੀ ਖੋਲਣੀ ਪੈਣੀ ਆ।
ਲੱਗੀ ਹੋਈ ਆ ਭਰਾ ਲਿਆ ਇਹਦੇ ਚ ਕੰਜ ਨਹੀਂ ਆ।
ਸੌਖੇ ਹੀ ਖੁੱਲ ਜੂਗੇ ਬਾਈ।
ਹਾਂ ਹਾਂ, ਇਹਦਾ ਖੋਲ੍ਹ ਦੇ।
ਇਹ ਲੌਕ ਨਾਟ ਇਦਾਂ ਹੈ ਵੀ ਚਾਬੀ ਪਿੱਛੇ ਪਾਉਣੀ ਓ ਪੈਂਦੀ ਹੈ।
ਲੋਕ ਨਾਟ ਇਹ ਪਤਾ ਕਿਆ ਗੱਲ ਹੈ, ਆਰੇ ਐਂਡ ਪਰ ਆ ਕੇ ਭਾਰੇ ਏਦਾਂ ਖੁੱਲਦੇ ਆ ਟਾਇਟ, ਹੱਥ ਨਾਲ ਨਹੀਂ ਖੁੱਲਦੇ ਇਹ।
ਹਾਂ ਹਾਂ, ਆਪਣੇ ਆਪ ਨਹੀਂ ਗਿਰਦਾ।
ਹਾਂ, ਢਿੱਲੇ ਨਹੀਂ ਹੁੰਦੇ, ਜਿੱਥੇ ਕਾਸਤਾ ਉੱਥੇ ਹੀ ਰਹਿ ਜਾਣਾ।
ਨਾ ਨਾ ਠੀਕ ਹੈ। ਕਿਆ ਹੋ ਗਿਆ, ਤੁਸੀਂ ਮੁੰਡੇ ਨੂੰ ਛੇੜੀ ਜਾਂਦੇ ਆ? ਲਓ ਜੀ ਬਾਈ, ਛਤਰੀ ਲੱਗੇ ਤਾਰਨ। ਉਹ ਬਾਈ ਨਟ ਨਾ ਕੱਢ ਯਾਰ, ਗਿਰ ਜੂਗੀ।
ਆ ਮਜ਼ਾਕ ਨਾ ਕਰੋ, ਇਹਨੇ ਗਿਰ ਜਾਣਾ, ਕਿਆ ਫਾਇਦਾ।
ਉਹ ਨਹੀਂ ਡਰਦੀ ਯਾਰ, ਤੂੰ ਤਾਂ ਸਾਲਾ ਬਹੁਤ ਦੋ ਦੋ ਮਿੰਟ ਹੁੰਦੀ ਆ ਸਾਲੀ।
ਕੱਲ ਤੇ ਕਲਾਂਤੜੀ ਨਹੀਂ ਹੈਗੀ ਇਹ। ਉਹ ਭਲਾ ਖਿੱਚ ਲਾ ਹੁਣ ਇਹਨੂੰ ਹੈ ਨਾ। ਚੁੱਕ ਲਾ, ਚੁੱਕ ਲਾ ਉੱਪਰ ਨੂੰ।
ਬਸ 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 ਬਸ। ਰੁਕ ਜਾ, ਤਾਂ ਇੰਨੀ ਉੱਚੀ ਗੱਲ ਚੱਕਦਾ ਤੂੰ, ਮੈਂ ਛੋਟਾ ਜਿਹਾ ਰਹਿ ਗਿਆ। ਥੱਲੇ ਜਾ ਤੂੰ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਇਹਦੇ ਉੱਪਰ ਟਿਕਾ।
ਹੋਰ ਨੂੰ ਚਾਬੀ ਦਿੰਦੇ ਜਾਵੇ।
ਜਾ ਥੱਲੇ ਜਾ ਤੂੰ। ਲੰਬਾ ਹੀ ਬਹੁਤ ਹੈ ਲੰਬਾ ਤਾਂ ਲੰਬਾ ਤਾਂ ਮੰਨਦਾ ਨਹੀਂ।
ਜਗੇ ਪਾ ਹੱਥ ਓਏ।
ਸਾਰਾ ਜ਼ੋਰ ਤਾਂ ਲੰਬੇ ਪਰੇ ਲਾਤਾ।
ਕਿੰਨੇ ਕਿਲੋ ਦੀ ਬਾਈ?
ਖੜੀ ਕਰ ਲਾ ਥੱਲੇ ਲੈਟ ਲਾ ਕੇ।
10 ਕਿਲੋ ਦੀ।
ਓ ਥੱਲੇ ਛੱਡ।
2 ਕਿਲੋ ਦੀ ਆ।
ਅਣੀ ਦੇ ਨਾਟ ਟੂਲ ਜੇ ਪਾ ਦੇਵਾਂ।
ਆ ਜੂ ਖੋਲ ਲੋ, ਜੂ ਖੋਲ ਲੋ।
ਉਹਨਾਂ ਧੱਕਾ ਜਿਹਾ ਨਾ ਕਰ, ਟੁੱਟ ਗਈ ਬੋਲੀ।
ਬਸ ਛੱਡ ਦੇ ਸਿੱਧੀ ਮੇਰੀ।
ਲਓ ਜੀ ਬਾਈ, ਵੀਰ ਕਹਿੰਦਾ ਹੋ ਗਏ ਵਿਹਲੇ ਕੱਦੂਆ ਕਰਨੀ ਤੇ ਟਾਇਰ ਪਵਾ ਤੇ ਚੌੜੇ। ਬਾਈ ਕੱਦੂਆ ਨਾਲ ਗਿਆ ਨਿਬੜ, ਹੁਣ ਜ਼ਿਮੀਦਾਰ ਹੋ ਗਏ ਵਿਹਲੇ, ਹੁਣ ਟਾਇਰਾਂ ਟੂਰਾ ਹੋ ਲਿਆ।
ਆ ਦੇਖ, ਆ ਵੀ ਜ਼ਿਮੀਂਦਾਰ ਵੇਲਾ ਟਰੈਕਟਰ ਧਵਾਉਣ ਆਇਆ।
ਉਹ ਕਿਹੜਾ
ਆਹ ਦੇਖ, ਇਹ
26 ਬੇਸਾਂ ਦੀ ਸਾਈਜ਼ ਦੇ ਦਿੱਤੀ।
26 ਬੇਸਾਂ ਦੀ।
26 26 ਬੇਸਾਂ ਲਵਾਉਣੀਆਂ ਨੇ।
ਉਹ ਪਾਸੇ ਤੇਰੇ ਤਾਰੇ।
ਉੱਥੇ ਖੜਾ ਤਰਿਆ ਤਰਨੀ, ਉੱਥੇ ਖੜਾ ਮੈਂ
ਦੇਖੋ ਬਾਈ, 450 ਘੰਟਾ ਬਾਈ ਕਹਿੰਦਾ ਲੇਜ਼ਰ ਕਰਾ ਲਾਤਾ ਇਹਦੇ ਗੱਲ।
ਬੇਸਾਂ ਬਣਾ ਦੇਣੀ ਆ।
ਇਹ 2 ਫੁੱਟ ਟਾਇਰ ਹੈ।
ਦੋ।
ਹਾਂ
ਡੇਢ।
ਹਾਂ,
ਇਹ ਦੋ
ਦੋ ਹੈ।
ਦੋ ਹੈ, ਡੇਢ ਨਹੀਂ ਹੈਗੇ ਜੱਗੇ, ਡੇਢ ਤਾਂ ਫੁੱਟ ਲਾ ਕੇ ਦੇਖ ਲੈ। ਇਹ ਇੱਥੇ ਦੇ ਮੇਨ ਹੁੰਦੇ ਬਾਈ,
ਹੂੰ।
ਇਹ ਬਾਈ ਦਾ ਇਹਦੇ ਨਾਲ ਤੂੰ ਵੀ ਛਤਰੀ ਜੇ ਰੱਖ।
ਦੋ ਹੀ ਆ। ਡੇਢ ਤੇਰੇ ਵਾਲੇ ਉਹ ਇੰਨੇ ਕੁ ਹੈ।
ਉਹ ਫੁੱਟ
ਫੁੱਟ ਆ? ਡੇਢ ਹੈ?
ਡੇਢ ਤਾਂ ਬਹੁਤ ਹੋ ਜਾਂਦਾ।
ਲਓ ਜੀ, ਚੱਲਦੇ ਕੰਮ 'ਚ ਪਲੇਟਾਂ ਲੈ ਕੇ ਆਏ ਆ। ਜਗੇ ਆਹ ਹੋਰ ਚੀਜ਼ ਹੈ, ਆਹੀ ਸਾਈਜ਼ ਆ।
ਬਾਈ ਫਿਰ ਤਾਂ ਬਣਦਾ ਪ੍ਰਧਾਨ, 1.5 ਘੰਟਾ ਟਰੈਕਟਰ ਰੱਖ ਕੇ ਬੈਠਾ, ਫਿਰ ਤਾਂ ਕੁਝ ਬਣਦਾ।
ਪ੍ਰਧਾਨ
ਮੈਂ ਤਾਂ ਹੁਣ ਗਾਹਾਂ ਕਰਨ ਲੱਗਿਆ, ਮੈਂ ਟਾਣਾ ਨਾ ਗਿਰ ਜਾਵੇ ਉੱਪਰ ਕੋਈ, ਹਵਾ ਹਟ ਗਈ ਇਹਨੇ ਨੂੰ, ਸੁੱਕੇ ਟਾਣੇ ਬਹੁਤ ਆ।
ਬਾਈ ਆ ਪੱਤੀ ਮਿਣੀ ਮੜੀ ਬਾਈ ਓਏ, ਪੱਤੀ ਮਿਣੀ ਮੜੀ ਆ
ਇਹ ਤਾਂ ਬਹੁਤ ਬਚਾਅ ਕਰਿਆ ਸ਼ੋਅ ਦਾ। ਇੱਕ ਡੈਂਟ ਤੇ ਮੁੱਲ ਬਾਈ। ਬਸ ਠੀਕ ਹੈ, ਠੀਕ ਹੈ।
ਹੈਗੀ ਬਾਈ 5 ਕਿਲੋ ਦੀ।
5 ਕਿਲੋ ਦੀ ਤਾਂ ਨਹੀਂ ਹੋਣੀ।
ਉਹਦੇ ਨਾਲ ਮੇਰੇ ਬਾਈ ਦੇਖ ਤਾਂ।
ਹੈਗੀ ਆ, ਹੈਗੀ ਆ, ਹੈਗੀ ਆ। ਹੈਲੋ,
ਪ੍ਰਧਾਨ ਵੀ ਬਾਈ ਪਹੁੰਚਿਆ ਡੈਕ ਕੋਲ।
ਨਾ ਕਿੱਥੇ ਆ?
ਹਾਂ ਬਾਈ, ਸੇਮ ਹੀ ਵਜਨ ਹੈ।
ਕਿਵੇਂ ਆ?
ਜਮਾ ਵੀ ਨਹੀਂ। ਨਹੀਂ ਜੀ ਆਈ ਹੁਣ। ਕਿੰਨਾ ਹੋ ਗਿਆ?
ਅੱਗੇ ਕਿਆ ਹੋ ਗਿਆ?
ਮੀਂਹ ਆ ਗਿਆ ਵੇ, ਮੀਂਹ ਆ ਗਿਆ।
ਪਿੰਡ ਨਹੀਂ ਆ ਗਿਆ ਪੂਰਾ।
ਪ੍ਰਧਾਨ ਖੁਸ਼ ਹੋ ਗਿਆ ਬਾਈ, ਅਸੀਂ ਵੇਲੇ ਆਏ ਪਏ ਆ, ਪਿੰਡ ਵੀ ਆ ਗਿਆ, ਸੁੰਡੀ ਦੀ ਸਪਰੇ ਹੋ ਰਹੀ ਹੈ।
ਸਪਰੇ ਹੋ ਰਹੀ ਆ, ਸਪਰੇ
ਹੁੰਡੀ ਦੀ
505।
ਪ੍ਰਧਾਨ ਕਰਤੀ 505 505 ਕਰੀ ਤਾਂ ਨਹੀਂ
ਹਾਂ
ਹਾਂ ਯਾਰ ਠੀਕ ਆ।
ਟਾਣਾ ਅੱਗੇ ਕਰ ਦੇ, ਕੋਈ ਟਾਣਾ ਹੀ ਟੁੱਟ ਕੇ ਉੱਪਰ ਕਰ ਜਵੇ।
ਟਰੈਕਟਰ?
ਸੁੱਕੇ ਪਏ ਆ, ਉਹ ਛਿੜੀ ਤੇਰੀ ਸੋ ਕੇ ਨਹੀਂ ਤਿਆਰ ਆ, ਉਹਨੇ ਗਲੀ ਕੱਢ ਦੇਣੀ।
ਬਸ ਠੀਕ ਆ, ਕਰਦਾ ਪੈਣਾ। ਜਗੇ ਖੁਸ਼ ਆ?
ਆ ਸਪਰੇ ਹੋ ਰਹੀ ਕਿ ਤਾਂ ਵਾਹ।
ਘੰਟਾ ਪੈ ਜਾਵੇ ਇੱਕ ਕੱਢ ਕੇ ਫੇਰ ਨਹੀਂ ਦਬਦੇ
ਸਾਡੇ ਘਰ ਵੀ ਪਿੱਛੇ ਵਗੇ ਚੱਲੀਏ ਨਾ ਪੈਂਦਾ ਹੋਵੇ, ਡਾਲਰ ਡਾਲ ਚੜ ਜਾਂਦਾ।
ਕਹਿੰਦਾ ਘਾਟਾ ਪੈ ਜਾਵੇ ਲੱਭ ਕੇ, ਇਹਨੂੰ ਵੀਡੀਓ ਬਣਾਉਣ ਦੀ ਲੱਗੀ ਵੀ ਆ।
ਬਾਈ। ਜਗੇ ਗੱਲ ਸੁਣ ਲੈ ਓਏ, ਆਪਣੇ ਪਿੰਡ ਉਦੋਂ ਤੁਹਾਡੇ ਵਾਲੀ ਸਾਈਡ ਪੈ ਗਿਆ, ਸਾਡੇ ਵਾਲੀ ਸਾਈਡ ਨਹੀਂ ਪਿਆ।
ਹੈਲੋ, ਮੀਂਹ ਪੈਂਦਾ, ਮੀਂਹ ਮੀਂਹ
ਓ ਜੀ ਕਹਿੰਦੇ ਦਾਤਾ ਮਿਹਰਬਾਨ ਹੋ ਗਿਆ ਪਿੰਡ ਮਾਲਾ ਪਰ। ਮੈਂ ਕਿਹਾ ਕਹਿੰਦਾ ਬਾਈ ਐਂ ਲੱਗ ਲੱਗ ਲੱਗਦੀ ਧਰਤੀ ਗੱਲ।
ਹੋਰ ਕਿਆ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਬਾਈ ਜੀ ਚਾਹੀਦਾ ਤਾਂ ਮੀਂਹ।
ਬਹੁਤ ਅਮਲੇ ਲੋੜ ਸੀ ਬਹੁਤ।
ਹਾਂ ਕੁਛ ਕੁ ਬਾਈ ਇਹੋ ਜਿਹੀਆਂ ਚੀਜ਼ਾਂ ਦੀਆਂ ਵੀ ਉਹਨੂੰ ਆਮ ਪਾਣੀ ਦੀ ਲੋੜ ਨਹੀਂ ਤੀ, ਆਮ ਕੁਦਰਤੀ ਪਾਣੀ ਦੀ ਲੋੜ ਤੀ
ਹਾਂ, ਡੰਗਰ ਬੱਚੇ ਨੂੰ ਆਪਾਂ ਨੂੰ ਵੀ ਲੋੜ ਆ।
ਬਾਈ। ਐਤਕੀ ਜਾਮਣਾ ਜੁਮਣਾ ਅੰਬੀਆਂ ਐਕਣੀ ਝੜੀਆਂ ਏ।
ਨਹੀਂ ਐਨੇ ਨਹੀਂ ਅੰਬੀ ਆ,
ਹਾਂ ਐਕਣੀ ਝੜੀਆਂ ਵੀ ਉਦਾਂ ਵੀ। ਜੱਗੇ ਬਾਈ ਮੈਂ ਕਿਹਾ ਕਹਿੰਦਾ ਧਰਤੀ ਇਲਾਕੇ ਜਿਹੜੀਆਂ ਹੀ ਖੜੀ ਹੁੰਦੀ ਐ।
ਫੇਰ ਤਾਂ ਯਾਰ, ਪਰ ਮੈਨੂੰ ਲੱਗਦਾ ਨਹੀਂ ਮੈਂ ਜ਼ੋਰ ਕੇ ਪੈਂਦਾ ਉੱਥੇ ਥੋੜੀ ਇੱਧਰ ਆਪਣਾ ਉਹ ਆਪਣਾ ਮਾਲਾ,
ਉਧਰ ਬੱਦਲ ਚੈੱਕ ਕਰ, ਆਪਣਾ ਇੱਧਰ ਨੂੰ ਜਾਂਦਾ ਉਹ
ਮੂਹਰੇ ਟੈਂਕਰ ਲੈ ਕੇ ਭੇਜਿਆ ਹੋਇਆ ਬੱਦਲ ਉਹਨੇ। ਹਾਂ, ਤੇ ਐਤਕੀ ਇੰਨਾ ਸੌਕਾ ਲੱਗਿਆ ਹੋਇਆ
ਉਹ ਤਾਂ ਚੰਡੀਗੜ੍ਹ ਏਰੀਆ।
ਔੜ
ਗੁਠਲੀ ਨਾਲ ਤੇ ਅੰਬੀ ਨਾਲ ਤੇ ਗੁਠਲੀ ਬੜੀ ਆ, ਗੁਠਲੀ ਬਾਹਰ ਨੂੰ ਨਿਕਲਦੀ ਫਿਰਦੀ ਆ।
ਬੁਰਾ ਹਾਲ ਆ ਜੀ।
ਚੱਕਰ ਆ ਬਾਈ, ਉਹ ਉਹਨੂੰ ਪਾਣੀ ਮਿਲਿਆ ਹੀ ਨਹੀਂ ਹੈਗਾ।
ਹਾਂ
ਕੰਧ ਦਾ ਟੈਂਪਰੇਚਰ ਮਤਲਬ ਵੀ 49 ਪਹੁੰਚਿਆ ਵਾ 50 ਪਰ।
ਆਹਾ ਆਹਾ,
ਮੀਂਹ ਮੰਗਦੀ ਐ
ਅੱਧੇ ਤਾਂ ਬੈਟਰੀ ਹੁੰਦਾ ਕੰਧ ਪਰ।
ਹੋਰ ਕਿੱਲੇ ਮੱਥੇ ਕੱਢਤੇ ਸੇਮੀਆਂ ਜੀ ਇਹਨੇ,
ਜੱਗੇ, ਆਪਾਂ ਵਧੀਆ ਕਰਾ ਲਈ ਤੇ ਮੁੰਡੇ ਟਾਈਮ ਕਰ।
ਬਹੁਤ ਵਧੀਆ।
ਨਹੀਂ ਉੱਧਰ ਹੈ ਵੀ ਨਹੀਂ।
ਪ੍ਰਧਾਨ ਜੀ ਸ਼੍ਰੀ ਚਮਕੌਰ ਸਾਹਿਬ ਖੜੇ, ਅਸੀਂ ਉੱਥੇ ਅੱਗ ਪੈਂਦੀ ਸੀ, ਜੱਗੇ ਨੂੰ ਪੁੱਛ ਲਓ।
ਹਾਂ
ਪਾਣੀ ਦਾ ਹੁੰਦਾ
10 ਮਿੰਟ ਅਸੀਂ ਖੜੇ ਉੱਥੇ, ਅੱਗ ਪੂਰੀ ਪਈ ਐ। ਪ੍ਰਧਾਨ ਨੇ ਤਾਂ ਬਾਈ ਟਰੈਕਟਰ ਵੀ ਸਾਈਡ ਵੱਲੋਂ ਹੱਥ ਕਹਿੰਦਾ ਕਿਤੇ
ਮਹਾ ਉਹ ਲੱਗਦਾ ਉੱਪਰ ਟਾਣੇ ਸੁੱਕੇ ਆ ਮੈਨੂੰ ਉੱਧਰ ਤੇ।
ਗਾਣਾ ਤਾਂ ਉਰੇ ਵੀ ਆ ਜਾਣਾ, ਉਹ ਤੱਕ ਆਉਣਾ ਤਾਂ ਇੱਦਾਂ ਜੇ ਗਿਰ ਗਿਆ ਉਹ ਤੱਕ ਜਾਣਾ ਸਾਡੇ ਤੱਕ, ਦੇਖਦਾ ਸੀ ਕਿੱਥੇ ਤੱਕ।
ਕਦੇ ਆਪਣੇ ਦਾ ਕਰ ਬਾਈ ਲੰਬੀ ਬਾ। ਲੈ ਬਾਈ ਮੈਂ ਕਿਨੇ ਸਨੈਪ ਭੇਜੀ ਆ ਹੁਣ ਪ੍ਰਧਾਨਾਂ ਨੂੰ ਮੀਂਹ ਚੈੱਕ ਕਰਾਉਂਦਾ ਵੀ ਹੈਗਾ ਕਿ ਨਹੀਂ।
ਹਾਂ, ਚੈੱਕ ਕਰੀਏ।
ਹਾਂ ਲਓ ਜੀ ਹਨੇਰੀ ਦੇ ਨਾਲ ਪ੍ਰਧਾਨ ਕਹਿੰਦਾ ਉਰੇ ਵੀ ਮੀਂਹ ਪਹੁੰਚ ਗਿਆ।
ਟਰੈਕਟਰ ਫੜ ਕੇ ਰੱਖ, ਉੜਦਾ ਜਾਈ।
ਨੇਰੀ ਦੀ ਆਸ ਹੈ ਵੀ ਮੀਂਹ ਵੀ ਆਇਆ।
ਮੀਟਰ ਦਾ ਕੰਮ ਬੰਦ ਹੋ ਗਿਆ ਨੇ ਜਦੇ ਸ਼ਟਰ ਮਾਰਿਆ ਠਾ।
ਕਦੇ
ਭਰਤਾ ਉਹ ਜਿਹੜਾ ਲੈਬ ਦਾ ਥੋੜਾ ਜਿਹਾ।
ਬੰਪਰ ਜਿਹਾ ਕਰਤਾ ਕਾਬੂ ਹੈ।
ਹਾਂ, ਸ਼ਟਰ ਲਾ ਕੇ ਬੰਦ।
ਪ੍ਰਧਾਨ ਜੀ ਆਈ ਆਸ ਵੀ ਉਰੇ ਵੀ ਮੀਂਹ ਪਾਊਗਾ। ਉਹ ਕਿਆ ਉਡਣ ਲੱਗ ਗਿਆ, ਫੂਸ ਉੜਦਾ ਕਿ ਮਿੱਟੀ ਹੈ?
ਹਾਂ, ਮਿੱਟੀ ਆ ਦਰਵਾਜ਼ੇ ਮੂਹਰੇ ਤੇ।
ਹਾਂ, ਬਈ ਆ ਸਫੈਦੇ ਪ੍ਰਧਾਨ ਦੀ ਗੱਲ ਠੀਕ ਹੈ। ਟਰੈਕਟਰ ਉਹ ਦੇਖੋ ਕਿਹੜੇ ਹਿਸਾਬ ਨਾਲ ਹਵਾ ਏ, ਉਹ ਬੋਰਡ ਜਿਹਾ ਦਿਖ ਜੇ ਕੇ ਸਾਹਮਣੇ।
ਉੱਥੇ ਜ਼ਿਆਦਾ ਹਵਾ ਹੋ ਰਿਹਾ, ਕੰਧ ਨਹੀਂ ਲੱਗਣ ਦਿੰਦੀ। ਉੱਥੇ ਤਾਂ ਖੜ ਨਹੀਂ ਹੁੰਦਾ, ਠੰਡੀ ਹਵਾ ਚੱਲਦੀ।
ਹਾਂ ਹਾਂ, ਸਫੈਦਾ ਹੈ ਵੀ ਜੱਗਰੇ ਕਾਣੇ ਬਹੁਤ ਉੱਚਾ, ਖਬਰ ਹੀ ਨਾ ਕਿੱਥੇ ਨੂੰ ਕਰਨਾ।
ਲਓ ਸ਼ੈੱਡ ਤੱਕ ਗਿਰਨਾ ਮੈਂ ਮਿਲਿਆ ਹੋਇਆ।
ਉਹ ਮੈਂ ਕਹਿੰਦਾ ਉਹ ਕੋਠਾ ਢਾ ਦੇਣਾ।
ਉਹ ਕੋਠਾ ਢਾ ਦੇਣਾ।
ਉਹ ਤੱਕ ਹੈਗਾ ਇਹ।
ਲਓ ਜੀ, ਹੁਣ ਮੀਂਹ ਆਇਆ ਜੇ।
ਚਮਕੌਰ ਸਾਹਿਬ ਤੋਂ ਆਇਆ ਹੁਣ।
ਆਪਣੇ ਨਾਲ ਦੀ ਹੋ ਗਿਆ ਹੁਣ।
ਹੁਣ ਆਏ ਨੂੰ ਹੋ ਗਿਆ।
ਪਤਾ ਨਹੀਂ ਧੁੱਪ ਵਾਲਾ ਵੀ ਹੈ,
ਹਾਂ, ਅੱਗੇ ਕਹੇ ਕਾਲੀ ਗਦੜੀ ਦਾ ਪਿਆ।
ਉਹੀ ਕੰਮ ਹੋ ਗਿਆ।
ਹੂੰ।
ਮਾਂ ਬਾਈ ਟਰੈਕਟਰ ਤੋਂ ਹੋ ਗਿਆ ਦੇਖੀ ਆਪਣਾ।
ਹਾਂ, ਤੋ ਹੋ ਗਿਆ ਮੈਨੇ।
ਹਾਂ,
ਹੂੰ। ਲੈ।
ਧੋਤਾ ਟਰੈਕਟਰ ਹੈ ਨਾ।
ਹੂੰ।
ਆਇਆ ਬਾਈ ਹੁਣ ਮੀਂਹ, ਇੱਧਰਲੇ ਏਰੀਏ ਨੂੰ ਵੀ ਫਾਇਦਾ ਹੋ ਗਿਆ।
ਗਰਮ ਨਹੀਂ ਆ।
ਬਾਈ ਦੇਖ, ਦੇਖਦਾ
ਹੂੰ। ਲੈ, ਸਾਹਮਣੇ ਹੋ ਗਿਆ, ਅੱਗੇ ਮਾਰ।
ਅੱਗੇ ਜ਼ਿਆਦਾ ਮੀਂਹ ਆ ਸਾਹਮਣੇ ਉਹ ਬਾਈ ਅੰਬਾਂ ਕੰਨੀ ਨੂੰ।
ਹੂੰ। ਹੂੰ।